ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀਆਂ ਬਣਤਰਾਂ ਵਾਲੀ ਨੀਲੀ ਘੋੜੀ ਦਿਖਾਉਣੀ ਆ ਸੇਲ ਵਾਲੀ, ਜਿਹਦੀ ਕਿ ਉਮਰ ਦੋ ਦੰਦ ਆ ਤੇ ਕੱਦ ਦੋਸਤੋ ਇਹਦਾ ਇਕਾਹਠ ਇੰਚ ਆ। ਕੁਛ ਕੁ ਟਾਈਮ ਪਹਿਲਾਂ ਇਹ ਦੋ ਦੰਦ ਹੋਈ ਆ। ਬਣਤਰਾਂ ਦੀ ਵਛੇਰੀ ਬਹੁਤ ਜ਼ਿਆਦਾ ਸੋਹਣੀ ਆ। ਇੱਕ ਤਾਂ ਤੁਸੀਂ ਦੇਖ ਸਕਦੇ ਹੋ ਲੈਂਥ ਚੰਗੀ ਆ ਬੱਚੀ ਦੀ, ਮੂੰਹ ਮਹਾਂਦਰੇ ਦੀ ਸੋਹਣੀ ਆ, ਗਰਦਨ ਪਤਲੀ ਤੇ ਲੰਮੀ ਆ, ਬਾਕੀ ਸ਼ੋਅ ਕਰਦੀ ਆ ਬੱਚੀ ਆਪਦੇ ਆਪ ਨੂੰ। ਰੰਗ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਕੰਨ ਦੇਖੋ ਤੁਸੀਂ, ਬਹੁਤ ਜ਼ਿਆਦਾ ਛੋਟਾ ਕੰਨ। ਸੋ ਇਸ ਵਛੇਰੀ ਨੂੰ ਤੁਸੀਂ ਕਿਸੇ ਵੀ ਘੋੜੇ ਤੋਂ ਮੇਟ ਕਰਾ ਸਕਦੇ ਹੋ, ਜਿੰਨਾ ਕੁ ਮੇਰਾ ਤਜਰਬਾ। ਮੈਂ ਇਹੋ ਜਿਹੇ ਰੰਗ ਦੀਆਂ ਬਹੁਤ ਸਾਰੀਆਂ ਵਛੇਰੀਆਂ ਤੇ ਘੋੜੀਆਂ ਦੇਖੀਆਂ ਨੇ ਜਿਹੜੀਆਂ ਇੱਕ ਤਾਂ ਸੂੰਦੀਆਂ ਚੰਗਾ ਨੇ। ਬਾਕੀ ਤੁਸੀਂ ਇਹਨੂੰ ਨੁਕਰੇ ਘੋੜੇ ਤੋਂ ਮੇਟ ਕਰਾ ਕੇ ਨੁਕਰਾ ਬੱਚਾ ਵੀ ਲੈ ਸਕਦੇ ਹੋ, ਮਾਰਵਾੜੀ ਬੱਚਾ ਵੀ ਇਹ ਦੇ ਜੂਗੀ, ਤੇ ਜਾਂ ਫਿਰ ਇਹਨੂੰ ਤੁਸੀਂ ਮੱਝੂ ਕੇ ਬਲੱਡ ਲਾਈਨ ਦੇ ਨੀਲੇ ਘੋੜੇ ਤੋਂ ਮਿਲਾ ਕੇ ਨੀਲਾ ਬੱਚਾ ਵੀ ਲੈ ਸਕਦੇ ਹੋ। ਤੁਸੀਂ ਕਦੇ ਵਾਸਤੇ ਵੀ ਮਾਰਕੀਟ ਦੇ ਵਿੱਚ ਤੁਰੇ ਫਿਰਦੇ ਆਮ ਘਰਾਂ ਦੇ ਵਿੱਚ ਇਹੋ ਜਿਹੀਆਂ ਘੋੜੀਆਂ ਦੇਖਿਓ, ਉਹ ਤਕਰੀਬਨ ਸਾਰੇ ਤਰ੍ਹਾਂ ਦੇ ਬੱਚੇ ਦੇ ਜਾਂਦੀਆਂ ਨੇ। ਜਿਹੋ ਜਿਹੇ ਘੋੜੇ ਤੋਂ ਮੇਟ ਕਰਾਈਏ ਉਹੋ ਜਿਹਾ ਹੀ ਬੱਚਾ ਉਹ ਦੇ ਦਿੰਦੀਆਂ ਨੇ। ਸੋ ਇਹਨੂੰ ਤੁਸੀਂ ਆਪਦੀ ਇੱਛਾ ਦੇ ਨਾਲ ਨੁਕਰੇ ਵਾਲੇ ਪਾਸੇ ਵੀ ਲਾ ਸਕਦੇ ਹੋ, ਮਾਰਵਾੜੀ ਵਾਲੇ ਪਾਸੇ ਵੀ ਲਾ ਸਕਦੇ ਹੋ। ਇਹ ਚੰਗਾ ਸੂਗੀ ਵਛੇਰੀ। ਨਵਾਂ ਹਾਣ ਆ ਵਛੇਰੀ ਦਾ, ਰੰਗ ਬਹੁਤ ਜ਼ਿਆਦਾ ਪਿਆਰਾ ਗਾ, ਸਾਊ ਸ਼ਰੀਫ ਬੱਚੀ ਆ। ਬਾਕੀ ਜਿਹੜੇ ਹਿਸਾਬ ਨਾਲ ਹਾਲੇ ਦੋ ਦੰਦ ਹੋਈ ਆ, ਇਹ ਕੱਦ ਇਕਾਹਠ ਇੰਚ ਕਰ ਗਈ, ਹਜੇ ਇਹਦੇ 'ਚ ਇੰਚ ਡੇਢ ਇੰਚ ਕੱਦ ਕਰਨ ਦੀ ਹੋਰ ਗੁੰਜਾਇਸ਼ ਹੈਗੀ ਆ। ਬਾਹਠ ਸਾਢੇ ਬਾਹਠ ਇੰਚ ਹਾਈਟ ਦੀ ਘੋੜੀ ਬੜੇ ਆਰਾਮ ਨਾਲ ਹੱਸ ਕੇ ਬਣ ਜੂ ਇਹ। ਸੋ ਐਡਰੈਸ ਬਾਈ ਦਾ ਨੋਟ ਕਰ ਲਓ ਜਿਹਨੇ ਇਹ ਵਛੇਰੀ ਸੇਲ ਕਰਨੀ ਆ। ਪਿੰਡ ਜੈਮਲ ਸਿੰਘ ਵਾਲਾ, barnala ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਇਹ। ਤਪਾ ਭਦੌੜ ਰੋਡ ਦੇ ਸੈਂਟਰ ਜੇ 'ਚ ਪਿੰਡ ਪੈਂਦਾ ਦੋਸਤੋ ਇਹ ਜੈਮਲ ਸਿੰਘ ਵਾਲਾ, ਤੇ ਬਾਈ ਜਗਸੀਰ ਸੀਰੇ ਦੇ ਕੋਲੇ ਹੈ ਇਹ ਵਛੇਰੀ। ਨੰਬਰ ਬਾਈ ਦਾ ਨੋਟ ਕਰ ਲਓ, ਸਤਾਨਵੇਂ ਅੱਠ ਸੌ ਅੱਸੀ ਤਰੇਹਠ ਹਜ਼ਾਰ। ਇੱਕ ਤੁਹਾਨੂੰ ਮੈਂ ਹਿੰਟ ਦੇ ਦਿੰਦਾ ਛੋਟਾ ਜਿਹਾ ਵੀ ਜਾਇਜ਼ ਰੇਟ ਦੇ ਵਿੱਚ ਬਾਈ ਤੁਹਾਨੂੰ ਇਹ ਵਛੇਰੀ ਦੇ ਦੂਗਾ। ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ, ਰੰਗ ਬੰਨ ਸੋਹਣਾ ਗਾ, ਬਣਤਰਾਂ ਚੰਗੀਆਂ ਨੇ, ਕੱਦ ਕਾਠ ਆ, ਤੁਸੀਂ ਆਪ ਜਦੋਂ ਫੋਨ ਕਰੋਗੇ ਤੁਹਾਨੂੰ ਸੁਣ ਕੇ ਐਂ ਲੱਗੂ ਵੀ ਯਾਰ ਬੰਦੇ ਨੇ ਰੇਟ ਜਾਇਜ਼ ਕੀਤਾ ਗਾ, ਕੋਈ ਜ਼ਿਆਦਾ ਬਾਹਲੀ ਡਿਮਾਂਡ ਨਹੀਂ ਕਰਦਾ ਬਾਈ ਇਸ ਬੱਚੀ ਦੀ। ਸੋ ਕਾਲ ਕਰ ਲਿਓ ਬਾਈ ਨੂੰ ਦਿੱਤੇ ਹੋਏ ਸਕਰੀਨ ਦੇ ਉੱਤੇ ਜਿਹੜਾ ਨੰਬਰ ਦਿੱਤਾ ਵਿਆ। ਤੇ ਡਿਟੇਲ ਥੋੜ੍ਹੀ ਜਿਹੀ ਮੈਂ ਤੁਹਾਨੂੰ ਫੇਰ ਦੱਸ ਦਿੰਦਾ ਵੀ ਦੋ ਦੰਦ ਇਹਦੀ ਉਮਰ ਆ, ਕੱਦ ਇਕਾਹਠ ਇੰਚ ਆ ਦੋਸਤੋ, ਬਾਲ ਭੌਰੀਆਂ ਦੀ ਸਾਫ਼ ਆ ਬੱਚੀ, ਤੇ ਚੰਗਾ ਅੱਗੇ ਇਹ ਬੱਚਿਆਂ ਤੇ ਲਾਉਣ ਵਾਲੀ ਘੋੜੀ ਚੰਗੀ ਆ ਦੋਸਤੋ, ਸਾਊ ਸ਼ਰੀਫ ਆ। ਸੋ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇਹ ਬਣ ਜਾਣੀ ਆ। ਬਾਈ ਜਗਸੀਰ ਸੀਰੇ ਨੂੰ, ਪਿੰਡ ਜੈਮਲ ਸਿੰਘ ਵਾਲੇ ਨੂੰ ਫੋਨ ਲਾ ਲਿਓ, ਜਿਹੜਾ ਕਿ barnala ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ। ਤੇ ਬੱਚੀ ਚੰਗੀ ਆ, ਰੰਗਬਾਜ਼ ਵਛੇਰੀ ਸੋਹਣੀ ਆ ਦੋਸਤੋ। ਤੇ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ, ਸਤਾਨਵੇਂ ਅੱਠ ਸੌ ਅੱਸੀ ਤਰੇਹਠ ਹਜ਼ਾਰ, ਕਾਲ ਕਰ ਲਿਓ ਜਿਹਨੇ ਇਹ ਵਛੇਰੀ ਨੀਲੀ ਖਰੀਦਣੀ ਹੋਈ।